ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh TV ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਅਸੀਂ ਤੁਹਾਡੇ ਸਾਹਮਣੇ ਹਾਜ਼ਰ ਹੋ ਗਏ ਹਾਂ ਮੁੱਖ ਗਤੀਵਿਧੀਆਂ ਲੈ ਕੇ ਅਤੇ ਤੁਹਾਨੂੰ ਜਾਣੂ ਕਰਾਵਾਂਗੇ ਕਿ ਪੰਜਾਬ ਦੇ ਵਿੱਚ ਪਿਛਲੇ 24 ਘੰਟਿਆਂ ਦੇ ਵਿੱਚ ਕੀ ਕੁਝ ਵਾਪਰਿਆ। ਸਭ ਤੋਂ ਪਹਿਲਾਂ ਵਧਦੇ ਹਾਂ ਪਹਿਲੀ ਗਤੀਵਿਧੀ ਦੇ ਵੱਲ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਉਹਨਾਂ ਵੱਲੋਂ ਦੱਸਿਆ ਗਿਆ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਗੁਰਪੁਰਬ ਅਤੇ ਭਾਈ ਮਤੀ ਦਾਸ ਅਤੇ ਭਾਈ ਸਤੀ ਦਾਸ ਅਤੇ ਇਸ ਦੇ ਨਾਲ ਨਾਲ ਭਾਈ ਦਿਆਲਾ ਜੀ ਦੇ 350 ਸਾਲਾ ਸ਼ਹੀਦੀ ਸਮਾਗਮ ਨੂੰ ਲੈ ਕੇ ਹੁਣ ਵਿਸ਼ਾਲ ਨਗਰ ਕੀਰਤਨ ਜਿਹੜਾ ਹੈ ਉਹ ਗੁਰਦੁਆਰਾ ਧੋਬੜੀ ਸਾਹਿਬ ਅਸਾਮ ਤੋਂ ਆਰੰਭ ਹੋਏਗਾ ਅਤੇ ਇਸ ਦੀ ਸਮਾਪਤੀ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਅਨੰਦਪੁਰ ਸਾਹਿਬ ਵਿਖੇ ਹੋਵੇਗੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ, ਗੁਰੂ ਸਾਹਿਬ ਦੇ ਨਾਲ ਸ਼ਹੀਦ ਹੋਏ ਭਾਈ ਮਤੀ ਦਾਸ, ਭਾਈ ਸਤਦਾਸ, ਭਾਈ ਦਿਆਲਾ ਜੀ ਦੀ 350 ਸਾਲਾ ਸ਼ਹੀਦੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਗੁਰਤਾ ਗੱਦੀ 350 ਸਾਲਾ ਸ਼ਤਾਬਦੀ ਜਿਹੜੀ ਰੂਪ ਵਿੱਚ ਮਨਾਈ ਜਾ ਰਹੀ ਹੈ। ਇਸ ਸੰਬੰਧ ਵਿੱਚ ਜਿਹੜਾ ਇੱਕ ਨਗਰ ਕੀਰਤਨ ਗੁਰਦੁਆਰਾ ਧੋਬੜੀ ਸਾਹਿਬ ਅਸਾਮ ਤੋਂ ਜਿਹੜਾ ਉਹ 21 ਤਰੀਕ 21 ਅਗਸਤ ਨੂੰ ਆਰੰਭ ਹੋ ਰਿਹਾ, ਜਿਹੜਾ ਹਿੰਦੁਸਤਾਨ ਦੇ ਲਗਭਗ 23 ਸਟੇਟਾਂ ਤੋਂ ਹੁੰਦਾ ਹੋਇਆ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸਮਾਪਤ ਹੋ ਰਿਹਾ। ਇਸ ਨਗਰ ਕੀਰਤਨ 'ਚ ਵੱਡੇ ਵੱਡੇ ਸਟੇਟ ਨੇ, ਜਿਸ ਤਰ੍ਹਾਂ ਯੂਪੀ ਆ, ਫਿਰ ਮਹਾਰਾਸ਼ਟਰ ਆ, ਗੁਜਰਾਤ ਆ, ਲਗਭਗ ਵੱਡੇ ਸਟੇਟ ਕਵਰ ਕੀਤੇ ਜਾ ਰਹੇ ਨੇ। ਇਸ ਨਗਰ ਕੀਰਤਨ ਦੀ ਵਿਲੱਖਣਤਾ ਇਹ ਹੈ ਕਿ ਇਹ ਹਰ ਇਸ ਜਿਹੜੇ ਵੱਖ-ਵੱਖ ਧਰਮਾਂ ਦੇ ਲੋਕ ਉਹ ਵੀ ਇਸ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰ ਰਹੇ ਨੇ, ਕਿਉਂਕਿ ਸਿੱਖ ਕੌਮ ਹਮੇਸ਼ਾ ਹੀ ਸਾਂਝੀਵਾਲਤਾ ਦਾ ਸੰਦੇਸ਼ ਦਿੰਦਾ ਹੈ। ਸਿੱਖ ਕੌਮ ਦੀ ਜਿਹੜੀ ਗੁਰੂ ਮਹਾਰਾਜ ਨੇ ਸਾਨੂੰ ਸਿਧਾਂਤ ਦਿੱਤਾ ਆ, ਗੁਰੂ ਮਹਾਰਾਜ ਨੇ ਸਾਨੂੰ ਨਾਮ ਜਪੋ, ਵੰਡ ਛਕੋ ਤੇ ਕਿਰਤ ਕਰੋ ਦਾ ਸਿਧਾਂਤ ਦਿੱਤਾ ਹੈ। ਸਿੱਖ ਕੌਮ ਹਮੇਸ਼ਾ ਹੀ ਹਰ ਇੱਕ ਦੇ ਦੁੱਖ ਸੁੱਖ 'ਚ ਵੀ ਸ਼ਾਮਲ ਹੁੰਦੀ ਰਹੀ ਹੈ। ਤੇ ਇਹ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਸ਼ਹੀਦੀ ਆ, ਉਹ ਵੀ ਇੱਕ ਕਹਿ ਲਈਏ ਕਿ ਹਿੰਦੁਸਤਾਨ ਦੇ ਸਭ ਤੋਂ ਵੱਡੇ ਧਰਮ ਜਿਹੜੇ ਹਿੰਦੂ ਧਰਮ ਦੀ ਰੱਖਿਆ ਲਈ ਇਹ ਕੁਰਬਾਨੀ ਦਿੱਤੀ ਗਈ ਸੀ, ਉਹ ਵੀ ਇੱਕ ਨਗਰ ਕੀਰਤਨ ਜਿਹੜਾ ਉਹ ਪੁਕਾਰ ਰੂਪ ਵਿੱਚ ਨਗਰ ਕੀਰਤਨ ਜਿਹੜਾ ਉਹ ਨਿਕਲ ਰਿਹਾ। ਇਸ ਤਰ੍ਹਾਂ ਜਿਹੜੇ ਵੱਖ-ਵੱਖ ਸਟੇਟਾਂ ਤੋਂ ਇਹ ਨਗਰ ਕੀਰਤਨ ਆਰੰਭ ਹੋਣੇ ਨੇ। ਸਭ ਤੋਂ ਪਹਿਲਾਂ ਨਗਰ ਕੀਰਤਨ ਜਿਹੜਾ ਧੋਬੜੀ ਸਾਹਿਬ ਤੋਂ 21 ਤਰੀਕ ਨੂੰ ਆਰੰਭ ਹੋਣਾ ਹੈ। ਉਸ ਦਿਨ ਇੱਕ ਦਿਨ ਪਹਿਲਾਂ 20 ਅਗਸਤ ਨੂੰ ਗੁਰਦੁਆਰਾ ਧੋਬੜੀ ਸਾਹਿਬ ਵਿਖੇ ਰਾਤ ਦਾ ਸਮਾਗਮ ਹੋਵੇਗਾ, ਜਿਸ ਵਿੱਚ ਸਿੰਘ ਸਾਹਿਬਾਨ, ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਸੁਖਵਿੰਦਰ ਸਿੰਘ ਜੀ ਧਾਮੀ ਜੀ ਅਤੇ ਵੱਖ-ਵੱਖ ਸਟੇਟਾਂ ਤੋਂ ਆਈਆਂ ਸੰਗਤਾਂ ਵੀ ਉਸ ਸਮਾਗਮ ਵਿੱਚ ਸ਼ਾਮਲ ਹੋ ਰਹੀਆਂ ਨੇ। ਇਹ ਨਗਰ ਕੀਰਤਨ ਉੱਥੋਂ ਆਰੰਭ ਹੋ ਕੇ ਤੇ 30 ਤਰੀਕ ਨੂੰ ਗੁਰਦੁਆਰਾ ਤਖਤ ਸ੍ਰੀ ਪਟਨਾ ਸਾਹਿਬ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਜਦ ਪਹੁੰਚੇਗਾ, ਉੱਥੋਂ ਇਹ ਅਗਲਾ ਪੜਾਅ ਤੇ ਜਾ ਚੱਲੇਗਾ। ਸੰਗਤਾਂ ਨੂੰ ਬੇਨਤੀ ਹੈ ਕਿ ਇਸ ਨਗਰ ਕੀਰਤਨ ਨੂੰ ਵੱਧ ਚੜ੍ਹ ਕੇ ਸ਼ਾਮਲ ਹੋਣ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਮੈਂ ਜਿਹੜੇ ਸਾਡਾ ਸਟਾਫ ਜਾ ਰਿਹਾ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਜਿਹੜੇ ਮੁਲਾਜ਼ਮ ਜਾ ਰਹੇ ਨੇ ਉਹ ਜਾਬਤੇ 'ਚ ਰਹਿ ਕੇ ਸੰਗਤਾਂ ਨਾਲ ਪਿਆਰ ਸਤਿਕਾਰ ਨਾਲ ਪੇਸ਼ ਆ ਕੇ ਇਸ ਨਗਰ ਕੀਰਤਨ ਦੀ ਸ਼ੋਭਾ ਵਧਾਉਣ, ਤਾਂ ਜੋ ਸ਼੍ਰੋਮਣੀ ਕਮੇਟੀ ਦਾ ਜਿਹੜਾ ਉਹ ਨਾਂ ਆ ਉਹ ਵਿਸ਼ਵ ਪੱਧਰ ਤੇ ਜਿਸ ਤਰ੍ਹਾਂ ਅੱਗੇ ਚੱਲ ਰਿਹਾ ਤੇ ਇਦਾਂ ਹੀ ਇਹ ਚੱਲਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਦੇ ਵੱਲੋਂ ਅੰਮ੍ਰਿਤਧਾਰੀ ਸਰਪੰਚ ਨੂੰ ਜਦੋਂ ਕਿਰਪਾਨ ਸਮੇਤ ਲਾਲ ਕਿਲੇ ਦੇ ਅੰਦਰ ਜਾਣ ਤੋਂ ਮਨਾ ਕੀਤਾ ਗਿਆ ਤਾਂ ਉਹਨਾਂ ਦੇ ਵੱਲੋਂ ਇਸ ਗੱਲ ਤੇ ਇਤਰਾਜ਼ ਜਤਾਇਆ ਗਿਆ। ਇਸ ਦੀ ਪੂਰੀ ਕਹਾਣੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇੱਕ ਅੰਮ੍ਰਿਤਧਾਰੀ ਸਰਪੰਚ ਜਦੋਂ ਦਿੱਲੀ ਦੇ ਵਿਖੇ 15 ਅਗਸਤ ਨੂੰ ਲਾਲ ਕਿਲੇ ਦੇ ਅੰਦਰ ਸਮਾਗਮ ਦੇ ਵਿੱਚ ਜਾਣਾ ਚਾਹੁੰਦੇ ਸੀ, ਪਰ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਕਿਉਂਕਿ ਉਹਨਾਂ ਨੇ ਕਿਰਪਾਨ ਪਾਈ ਹੋਈ ਸੀ ਤੇ ਇਸ ਗੱਲ ਤੇ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਦੇ ਵੱਲੋਂ ਨਿੰਦਾ ਕੀਤੀ ਗਈ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਫ੍ਰੀ ਬੱਸ ਸੇਵਾ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਵਿੱਚ ਗੁਰਦੁਆਰਾ ਸਾਹਿਬ ਪਾਤਸ਼ਾਹੀ 6ਵੀਂ ਦੇ ਵਿਖੇ ਮਾਨਯੋਗ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਜਿੰਦਾ ਜੀ ਦੇ ਵੱਲੋਂ ਇਹ ਫ੍ਰੀ ਬੱਸ ਸੇਵਾ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਦਾ ਉਪਰਾਲਾ ਕੀਤਾ ਗਿਆ ਹੈ। ਅੱਜ ਜੇ ਗੱਲ ਕੀਤੀ ਜਾਵੇ ਹੁਣ ਦੀ ਤਾਂ ਪਿੰਡ ਝਿੰਡਾ ਤੋਂ ਸੰਗਤ ਵਿਸ਼ੇਸ਼ ਬੱਸਾਂ ਰਾਹੀਂ ਫ੍ਰੀ ਬੱਸ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਵਿਖੇ ਨਤਮਸਤਕ ਹੋਏ। ਅਸਥਾਨ ਗੁਰਦੁਆਰਾ ਧਮਤਾਮ ਸਾਹਿਬ ਵਿਖੇ ਅਮਰੀਕਾ ਤੋਂ ਆਏ ਪਰਿਵਾਰ ਦੇ ਵੱਲੋਂ ਭੇਟ ਦਿੱਤਾ ਗਿਆ। ਇਸ ਭੇਟ ਦੇ ਵਿੱਚ ਅਮਰੀਕਾ ਤੋਂ ਆਏ ਪਰਿਵਾਰ ਦੇ ਵੱਲੋਂ ਛੱਤਰ ਭੇਟ ਦੇ ਰੂਪ ਦੇ ਵਿੱਚ ਦਿੱਤਾ ਗਿਆ। ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਦੇ ਵੱਲੋਂ ਹੜ੍ਹਾਂ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ ਅਤੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਗੱਲਬਾਤ ਵੀ ਕੀਤੀ ਗਈ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਉਹਨਾਂ ਪਿੰਡਾਂ ਦੇ ਵਿੱਚ, ਕਿਉਂਕਿ ਇੱਕ ਪਾਸੇ ਜੋ ਪਾਕਿਸਤਾਨ ਦੇ ਨਾਲ ਬੈਂਕ ਨਹੀਂ ਹੈ, ਕਿਨਾਰੇ ਹੈ ਨਹੀਂ, ਤੇ ਉਧਰਲੇ ਪਾਸੇ ਜਿਹੜੀ ਉਹ ਪਾਣੀ ਗਿਆ ਤੇ 6400 ਏਕੜ ਫਸਲ ਦਾ ਉੱਥੇ ਅਫੈਕਟਡ ਹੋਈ ਹੈ। ਇਹ ਫਾਜ਼ਿਲਕਾ ਡਿਸਟ੍ਰਿਕਟ। ਤੇ ਇਸ ਦੇ ਵਿੱਚ ਪੰਜ ਪਿੰਡ ਨੇ ਜਿਹੜੇ ਮੋਹਰ ਜਮੇਸ਼ਰ, ਤੇਜਾ ਰੋਹਿਲਾ, ਦੋਨਾ ਨਾਨਕਾ ਤੇ ਗੁੱਦੜ ਭੈਣੀ, ਅੱਟੂ ਵਾਲਾ, ਇਹ ਪੰਜ ਪਿੰਡ ਨੇ ਜਿਹੜੇ ਇਹਨਾਂ ਦੀ ਇਹ ਜ਼ਮੀਨ ਹੈ। ਤੇ ਜਦੋਂ ਪਹਿਲਾਂ ਵੀ ਇਸ ਤਰ੍ਹਾਂ ਦੀ ਸਥਿਤੀ ਪੈਦਾ ਹੁੰਦੀ ਹੈ, ਇਸ ਸਥਿਤੀ ਨੂੰ ਧਿਆਨ 'ਚ ਰੱਖਦਿਆਂ ਸਾਡੀ ਸਰਕਾਰ ਨੇ ਪਿਛਲੇ ਸਾਲ ਤੇਜਾ ਰੋਹਿਲਾ ਪਿੰਡ ਦੇ ਵਿੱਚ 8 ਕਰੋੜ ਰੁਪਏ ਦੀ ਲਾਗਤ ਦੇ ਨਾਲ ਉੱਥੇ ਇੱਕ ਪੁਲ ਬਣਾਇਆ ਸੀ। ਹੁਣ ਉਸ ਪੁਲ ਦੇ ਨਾਲ ਇਹਨਾਂ ਦੀ ਕਨੈਕਟੀਵਿਟੀ ਹੈ ਜਿਹੜੀ ਸਾਰੀ, ਉਹ ਉਸੇ ਤਰ੍ਹਾਂ ਹੈ। ਫਸਲਾਂ ਦਾ ਨੁਕਸਾਨ ਉੱਥੇ ਜ਼ਰੂਰ ਹੋਇਆ।
ਸੋ ਇਹ ਫਾਜ਼ਿਲਕਾ ਦੀ ਰਿਪੋਰਟ ਹੈਗੀ ਹੈ। ਤੇ ਬਾਕੀ ਘੱਗਰ ਦੀ ਜਿਹੜੀ ਸਭ ਤੋਂ ਵੱਡੀ ਮਾਰ ਹੁੰਦੀ ਸੀ, ਘੱਗਰ ਦੀ ਰਿਪੋਰਟ ਹਾਲੇ ਤੱਕ ਬਿਲਕੁਲ ਸਹੀ ਹੈ। ਅਲਟੀਮੇਟਲੀ ਇਹ ਖਨੌਰੀ ਜਾ ਕੇ ਜਿਵੇਂ ਭੰਖਰਪੁਰ ਤੋਂ ਚੱਲ ਪਿਆ, ਸਰਾਲਾ ਹੋ ਗਿਆ ਤੇ ਟਾਂਗਰੀ, ਮਾਰਕੰਡਾ, ਇਹ ਸਾਰਾ ਜੋ ਪਾਣੀ ਇਕੱਠਾ ਹੋ ਕੇ ਜਾਂਦਾ ਸੀ ਤਾਂ ਇਹਨਾਂ ਦਿਨਾਂ ਦੇ ਵਿੱਚ ਅਕਸਰ ਸਥਿਤੀ ਖਰਾਬ ਹੋ ਜਾਂਦੀ ਸੀ, ਪਰ ਹਲੇ ਉੱਥੇ ਬਿਲਕੁਲ ਠੀਕ ਠਾਕ ਹੈ। 741 ਫੁੱਟ ਤੇ ਜਿਹੜਾ ਘੱਗਰ ਦਾ ਗੇਜ ਹੈ ਉਹ ਖਨੌਰੀ ਵਿਖੇ ਹੈ। ਸੋ ਉੱਥੇ ਵੀ ਅਸੀਂ ਜਾ ਕੇ ਆਏ ਹਾਂ ਤੇ ਉੱਥੇ ਦੀ ਜਿਹੜੀ ਸਥਿਤੀ ਹੈ ਉਹ ਠੀਕ ਹੈ ਸਾਰੀ। ਤੇ ਰੋਪੜ ਦੇ ਵਿੱਚ ਥੋੜ੍ਹੀ ਬਹੁਤ ਜਿੱਥੇ ਵੀ ਕੋਈ ਦਿੱਕਤ ਆਈ ਹੈ, ਕੋਈ ਮੇਨ ਗੱਲ ਨਹੀਂ, ਉੱਥੇ ਕੋਈ ਮਾੜੀਆਂ ਮੋਟੀਆਂ ਦਿੱਕਤਾਂ ਆਈਆਂ ਤੇ ਨਾਲ ਦੀ ਨਾਲ ਹੈ ਜਿਹੜਾ ਅਸੀਂ ਉਹਦਾ ਹੱਲ ਕੀਤਾ। ਕਿਤੇ ਰਿਵੈਟਮੈਂਟ ਦੀ ਦਿੱਕਤ ਆਈ, ਉਹਦਾ ਨਾਲ ਦੀ ਨਾਲ ਕਰ ਰਹੇ ਹਾਂ ਤੇ ਉਹਦੇ ਨਾਲ ਸਟੱਡ ਵੀ ਲਾਏ ਜਾ ਰਹੇ ਨੇ। ਤੁਰੰਤ ਉੱਥੇ ਜਿਹੜੇ ਸਾਡੀਆਂ ਟੀਮਾਂ ਬੈਠੀਆਂ ਨੇ ਉਹ ਤੁਰੰਤ ਇਸ ਦਾ ਜਿਹੜਾ ਹੱਲ ਕਰਕੇ ਨਾਲ ਦੀ ਨਾਲ ਉਹ ਦੇ ਰਹੇ ਨੇ। ਬਾਕੀ ਇੱਕ ਇੱਥੇ ਪਿੰਡ ਹੈ ਅਬਦੁੱਲਾਪੁਰ, ਅਬਦੁੱਲਾਪੁਰ ਉਹਦੀ ਕਨੈਕਟੀਵਿਟੀ ਖਤਮ ਹੋਈ ਸੀ ਤਾਂ ਉਹਨਾਂ ਸਾਰੇ ਲੋਕਾਂ ਨੂੰ ਅਸੀਂ ਇਬਰਾਹਿਮਪੁਰ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਉੱਥੇ ਲੋਕਾਂ ਨੂੰ ਬਿਠਾਇਆ ਤੇ ਉੱਥੇ ਉਹਨਾਂ ਨੂੰ ਸਾਰਾ ਜਿਹੜਾ ਹੈ ਪਸ਼ੂਆਂ ਦੇ ਲਈ ਵੀ, ਸਾਰਾ ਇਨਸਾਨਾਂ ਦੇ ਲਈ ਸਭ ਕੁਝ ਉੱਥੇ ਜਿਹੜੇ ਇੰਤਜ਼ਾਮ ਹੈ ਉਹ ਅਸੀਂ ਉੱਥੇ ਕੀਤੇ ਨੇ। ਤੇ ਇਸ ਤੇ ਸਾਰੀ ਉਸ ਦੇ ਲਈ ਸਾਡਾ ਸਾਰਾ ਡਿਪਾਰਟਮੈਂਟ, ਸਾਡੇ ਸੈਕਟਰੀ ਸਾਹਿਬ ਪਰਸੋਂ ਵੀ ਜਾ ਕੇ ਆਏ ਨੇ, ਫਿਰੋਜ਼ਪੁਰ ਜਾ ਕੇ ਆਏ ਆ, ਕਪੂਰਥਲੇ ਜਾ ਕੇ ਆਏ ਆ ਤੇ ਸਾਡੇ ਚੀਫ ਇੰਜੀਨੀਅਰ ਸਾਹਿਬ ਮਹਿਦੀ ਰੱਤਾ ਜੀ ਇਹ ਵੀ ਕੱਲ੍ਹ ਜਾ ਕੇ ਆਏ ਆ। ਤੇ ਸਾਡੇ ਮੌਕੇ ਦੇ ਉੱਤੇ 4 SC, 10 ਸਾਡੇ ਐਕਸੀਅਨ, 20 SDO ਤੇ 200 ਜਿਹੜਾ ਫੀਲਡ ਦਾ ਸਟਾਫ ਹੈ, ਉਹਦੇ 'ਚ JE ਵੀ ਆ ਗਏ ਤੇ ਸਾਰਾ ਸਟਾਫ ਹੈ 200, ਉਹ ਫੀਲਡ ਦਾ ਸਟਾਫ ਹੈ ਜਿਹੜਾ ਉੱਥੇ ਡਿਪਿਊਟ ਕੀਤਾ ਹੋਇਆ ਹੈ। 24 ਘੰਟੇ ਨਿਗਰਾਨੀ ਕੀਤੀ ਜਾ ਰਹੀ ਹੈ ਤੇ ਸਾਰਾ ਅਸੀਂ ਏਰੀਆ ਜਿੰਨਾ ਹੈ ਅਫੈਕਟਡ ਉਸ ਨੂੰ ਬਕਾਇਦਾ ਸੈਕਟਰਾਂ ਦੇ ਵਿੱਚ ਵੰਡ ਕੇ ਹਰ ਇੱਕ ਆਫੀਸਰ ਦੀ ਡਿਊਟੀ ਲਾਈ ਹੋਈ ਹੈ। ਸਾਰੇ ਆਫੀਸਰ ਹਰ ਸਮੇਂ ਉੱਥੇ ਹਾਜ਼ਰ ਨੇ।
ਡਾਕਟਰ ਰਵਜੋਤ ਅਤੇ ਮੋਹਿੰਦਰ ਭਗਤ ਐਮਪੀ ਦੇ ਸਮੇਤ ਜਲੰਧਰ ਦੇ ਬਲਟਨ ਪਾਰਕ ਦੇ ਵਿੱਚ ਪਹੁੰਚੇ ਅਤੇ ਉੱਥੇ ਉਹਨਾਂ ਦੇ ਵੱਲੋਂ ਜਾਇਜ਼ਾ ਲਿੱਤਾ ਗਿਆ ਅਤੇ ਜਾਣਕਾਰੀ ਵੀ ਸਾਂਝੀ ਕੀਤੀ ਗਈ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਔਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਰਹਿਨੁਮਾਈ ਹੇਠ ਅਸੀਂ ਸਾਰੇ ਹੀ ਲੀਡਰ ਸਾਹਿਬਾਨ ਨੇ ਇੱਥੇ ਜੋ ਸਪੋਰਟਸ ਹੱਬ ਦਾ ਉਦਘਾਟਨ ਕੀਤਾ ਸੀ, ਅੱਜ ਉਸ ਦੀ ਰਿਵਿਊ ਮੀਟਿੰਗ ਕਰਨ ਵਾਸਤੇ ਆਏ ਸਾਡੇ ਬਹੁਤ ਸਤਿਕਾਰਯੋਗ ਕੈਬਨਿਟ ਮੰਤਰੀ ਡਾਕਟਰ ਰਵਜੋਤ ਜੀ, ਉਹਦੇ ਨਾਲ ਬਹੁਤ ਹੀ ਸਤਿਕਾਰਯੋਗ, ਮੈਂ ਦੇਖ ਰਿਹਾ ਸੀ ਕਿ ਸਰਦਾਰ ਹਰਪ੍ਰੀਤ ਸਿੰਘ ਭੱਜੀ ਜੀ ਨੂੰ ਆਪਣੀਆਂ ਪੁਰਾਣੀਆਂ ਯਾਦਾਂ ਵੀ ਆ ਰਹੀਆਂ ਸਨ। ਉਹ ਬਹੁਤ ਉਹਨਾਂ ਨੂੰ ਮਹਿਸੂਸ ਹੋ ਰਿਹਾ ਸੀ ਜਿਹੜੀ ਸਾਡੀ ਪਿਚ ਓਰੀਜਨਲ ਉੱਥੇ ਹੈਗੀ ਸੀ, ਉਹ ਕਿੱਥੇ ਚਲੀ ਗਈ ਹੈ, ਕਿਉਂਕਿ ਨਾ ਉੱਥੇ ਖੇਡ ਕੇ, ਉੱਥੇ ਪ੍ਰੈਕਟਿਸ ਕਰਕੇ ਅੱਜ ਇੰਟਰਨੈਸ਼ਨਲ ਹਸਤੀ ਬਣੇ ਨੇ। So he is very much concerned about this project. ਅੱਛੀ ਗੱਲ ਹੈ, ਬਹੁਤ ਅੱਛਾ ਲੱਗ ਰਿਹਾ ਹੈ। ਦੇ ਨਾਲ ਸਾਡੇ ਮੇਅਰ ਸਾਹਿਬ, ਮੇਰੇ ਵੀਰ ਨਿਤਿਨ ਕੋਹਲੀ ਜੀ, ਭੈਣ ਰਾਜਿੰਦਰ ਕੌਰ ਥਿਆੜਾ ਜੀ, ਜ਼ਿਲ੍ਹਾ ਪ੍ਰਧਾਨ ਜੀ, ਡੀਸੀ ਸਾਹਿਬ, ਕਮਿਸ਼ਨਰ ਸਾਹਿਬ ਔਰ ਸਾਰੇ ਜਿਹੜੇ ਆਫਿਸ ਬੇਅਰਰ ਆਏ ਨੇ, ਸਾਰਿਆਂ ਦਾ ਮੈਂ ਧੰਨਵਾਦ ਵੀ ਕਰਨਾ। ਔਰ ਇਹ ਜਿਹੜੀ ਰਿਵਿਊ ਮੀਟਿੰਗ ਰੱਖੀ ਹੈ ਬਹੁਤ, ਕਿਉਂਕਿ ਕਿਸੇ ਵੀ ਕੰਮ ਦਾ ਅਗਰ ਪਰਸੂ ਕੀਤਾ ਜਾਵੇ ਤਾਂ ਹੀ ਜਲਦੀ ਬਣਦਾ ਹੈ, ਟਾਈਮਲੀ ਬਣਦਾ ਹੈ। ਸੋ ਇਹ ਕਿਸੇ ਵੀ ਕੰਮ ਦੀ ਜਦੋਂ ਤੁਸੀਂ ਅੱਜ ਰਿਵਿਊ ਕਰਨ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨੇ ਆ। ਅਸੀਂ ਤੁਹਾਡੇ ਨਾਲ ਆ, ਕਿਉਂਕਿ ਜਿਹੜਾ ਜਲੰਧਰ ਸ਼ਹਿਰ ਹੈਗਾ, ਇਹ ਦੁਨੀਆ ਦੇ ਉੱਪਰ ਮਸ਼ਹੂਰ ਹੈਗਾ ਕੇਵਲ ਤਾਂ ਕੇਵਲ ਸਪੋਰਟਸ ਇੰਡਸਟਰੀ ਦੇ ਕਾਰਨ। ਵਰਲਡ ਲੈਵਲ ਤੇ ਐਵਰੀਵੇਅਰ ਅਗਰ ਕਿਤੇ ਚਰਚਾ ਹੁੰਦੀ ਹੈ ਤੇ ਜਲੰਧਰ ਦਾ ਨਾਮ ਆਉਂਦਾ ਹੈ ਕਿ ਦੁਨੀਆ ਦੇ ਵਿੱਚ ਸਭ ਤੋਂ ਸਪੋਰਟਸ ਇੰਡਸਟਰੀ ਜੋ ਹੈ ਇੱਥੇ ਹੈਗੀ ਹੈ। ਸੋ ਉਹਦੇ ਨਾਲ ਨਾਲ ਜਦੋਂ ਕੰਡੀਸ਼ਨ ਹੋਏਗੀ ਕਿ ਸਪੋਰਟਸ ਹੱਬ ਇੱਥੇ ਬਣੇਗਾ, ਸਾਡੇ ਸ਼ਹਿਰ ਨੂੰ ਹੋਰ ਚਾਰ ਚੰਨ ਲੱਗਣਗੇ। ਔਰ ਮੈਨੂੰ ਪੂਰਾ ਯਕੀਨ ਹੈਗਾ ਕਿ ਸਾਡੇ ਬਹੁਤ ਹੀ ਕਾਬਲ ਕੈਬਨਿਟ ਮੰਤਰੀ ਡਾਕਟਰ ਰਵਜੋਤ ਜੀ ਦੀ ਰਹਿਨੁਮਾਈ ਹੇਠ ਇਹ ਜੋ ਪ੍ਰੋਜੈਕਟ ਚੱਲ ਰਿਹਾ, ਅਸੀਂ ਸਾਰਾ ਸਹਿਯੋਗ ਦੇਵਾਂਗੇ। ਮੇਅਰ ਸਾਹਿਬ ਵੀ, ਨਿਤਿਨ ਜੀ ਵੀ ਦਿਨ ਰਾਤ ਇਸ ਬਾਰੇ is very much concerned. ਸਾਨੂੰ it is our joint project ਤੇ ਨਾਲੇ ਸਾਡੇ ਸਾਰਿਆਂ ਦਾ ਹੀ ਟੀਮ ਪ੍ਰੋਜੈਕਟ ਹੈਗਾ। ਸੋ ਅਸੀਂ ਅਗਰ ਇਹ ਕਰ ਪਾਵਾਂਗੇ ਔਰ ਹੋ ਵੀ ਰਿਹਾ, ਬੜਾ ਅੱਛਾ ਲੱਗ ਰਿਹਾ, things are going on very well. ਸੋ ਸਾਰੇ ਅਫੀਸਰ ਸਾਹਿਬਾਨ ਨੂੰ ਬੇਨਤੀ ਹੈਗੀ ਕਿ ਜੋ ਤੁਸੀਂ ਕਮਿਟ ਕਰਦੇ ਹੈਗੇ ਹੋ, ਮਸਟ ਆਨਰ that. ਅਸੀਂ ਕਿਉਂਕਿ ਜਦ ਤੱਕ ਅਸੀਂ ਟਾਈਮ ਬਾਉਂਡ ਕੋਈ ਕੰਮ ਨਹੀਂ ਕਰਾਂਗੇ, ਤਦ ਤੱਕ ਕੋਈ ਅਸੀਂ ਗੋਲ ਅਚੀਵ ਨਹੀਂ ਕਰ ਸਕਦੇ ਹੈਗੇ। ਸੋ ਮੈਨੂੰ ਪੂਰਾ ਯਕੀਨ ਹੈ ਕਿ ਜੋ ਅਸੀਂ ਟਾਰਗੇਟ ਉਦੋਂ ਲਿਆ ਸੀ, ਮਜ਼ਾ ਤਾਂ ਹੈਗਾ ਸੀ ਇੱਕ ਮਹੀਨਾ ਪਹਿਲੇ ਉਸ ਤੋਂ ਉਹਨੂੰ ਕੰਪਲੀਟ ਕਰੀਏ। There are many cases ਅਸੀਂ ਟਾਰਗੇਟ ਲੈਂਦੇ ਹਾਂ, ਪਰ ਅਸੀਂ ਪ੍ਰੋਜੈਕਟ ਨੂੰ ਉਸ ਤੋਂ ਪਹਿਲੇ ਹੀ ਪੂਰਾ ਕਰ ਦਿੰਦੇ ਹਾਂ। ਔਰ ਇੱਕ ਵਾਰੀ ਫਿਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਡਾ। ਤੇ ਬਾਕੀ ਜੋ ਇੱਕ ਹੋਰ ਕੋਹਲੀ ਸਾਹਿਬ ਨੇ ਕਿਹਾ ਕਿ ਸਿਕਸ ਨੇਸ਼ਨ ਹਾਕੀ ਜੋ ਉੱਥੇ ਹੋਣ ਜਾ ਰਹੀ ਹੈਗੀ ਹੈ, ਟੂਰਨਾਮੈਂਟ ਮੈਚ, ਵਰਲਡ ਮੈਚ ਹੋਣ ਜਾ ਰਿਹਾ ਹੈ ਉੱਥੇ, ਇਹ ਵੀ ਇੱਕ ਚਾਹਾਂਗੇ ਜਦੋਂ ਉਹਨੂੰ ਪੂਰਾ ਵੀ ਕਰ ਲਿਆ ਜਾਵੇ ਤੇ ਉੱਥੇ ਜੋ ਸਾਡੀ ਗਰਾਊਂਡ ਜਿੱਥੇ ਮੈਚ ਹੋਣਾ ਹੈ, ਉਹਦਾ ਉਦਘਾਟਨ ਵੀ we will try ਕਿ ਸੀਐਮ ਸਾਹਿਬ ਉੱਥੇ ਆ ਕੇ ਕਰਨ। ਇੱਕ ਅੱਛੀ ਸ਼ੁਰੂਆਤ ਹੋਏਗੀ, ਇਹ ਪਾਰਟ ਆਫ ਕੰਪਲੀਸ਼ਨ ਕਿਹਾ ਜਾ ਸਕਦਾ ਕਿ ਅਸੀਂ ਸਾਡੇ ਇੱਕ ਸਾਰੇ ਸਪੋਰਟਸ ਹੱਬ ਦੀ ਇੱਕ ਪਾਰਟ ਦੀ ਕੰਪਲੀਸ਼ਨ ਹੋਏਗੀ, ਇੱਕ ਮਾਡਲ ਤਿਆਰ ਹੋ ਕੇ ਆਏਗਾ। ਇੱਕ ਵਾਰੀ ਫਿਰ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਫਿਲਹਾਲ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।